ਵੇ ਮੈਂ ਕਰਕੇ ਫਲਾਈ ਆਵਾਂ। ਮਿੱਤਰੋ, ਮੈਨੂੰ ਗਾਉਣਾ ਗੂਣਾ ਨਹੀਂ ਆਉਂਦਾ। ਇਹ ਗੀਤ ਮੈਨੂੰ ਯਾਦ ਆਇਆ ਜਦੋਂ ਅੱਜ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦਾ ਇੱਕ MLA ਸੀ ਹਰਮੀਤ ਪਠਾਣ ਮਾਜਰਾ, ਜਿਹਦੇ ਉੱਪਰ ਪੰਜਾਬ 'ਚ ਕੇਸ ਦਰਜ ਕੀਤਾ ਗਿਆ। ਉਹਨੇ ਪੰਜਾਬ ਸਰਕਾਰ, ਆਪਣੀ ਹੀ ਭਗਵੰਤ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ, ਫਿਰ ਉਹ ਫਰਾਰ ਸੀ ਤੇ ਅੱਜ ਵੱਡੀ ਖਬਰ ਆ ਰਹੀ ਹੈ ਮੀਡੀਆ 'ਚ ਵੀ ਉਹ ਆਸਟ੍ਰੇਲੀਆ ਪਹੁੰਚ ਗਿਆ। ਇਸ ਖਬਰ ਦਾ ਸੱਚ ਕੀ ਆ, ਪੂਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਕਿਹੜੇ ਹਿਸਾਬ ਦੇ ਨਾਲ ਉਹ ਬੰਦਾ ਆਸਟ੍ਰੇਲੀਆ ਪਹੁੰਚ ਗਿਆ ਹੋਵੇਗਾ? ਜੇ ਉਹ ਆਸਟ੍ਰੇਲੀਆ ਪਹੁੰਚ ਗਿਆ ਹੈ, ਜਿਹਦੀ ਕਿ ਪੁਸ਼ਟੀ ਵਰਗੀ ਖਬਰ ਆ ਰਹੀ ਹੈ, ਤਾਂ ਫਿਰ ਕਿਹੜੇ ਹਿਸਾਬ ਨਾਲ ਪਹੁੰਚਿਆ? ਕੀ ਪੁਲਿਸ ਤੇ ਸਰਕਾਰ ਦੀ ਇੱਛਾ ਤੋਂ ਜਾਂ ਹਮਾਇਤ ਤੋਂ ਜਾਂ ਮਿਲੀ ਭੁਗਤ ਤੋਂ ਬਿਨਾਂ ਪਹੁੰਚਿਆ ਹੋਵੇਗਾ? ਇਹ ਤੁਸੀਂ ਆਪਣਾ ਕਮੈਂਟ ਲਿਖਿਓ। ਪਿਛਲੇ ਦਿਨੀ ਜਦੋਂ ਹਰਮੀਤ ਪਠਾਣ ਮਾਜਰਾ ਦੇ ਮਗਰ ਪੁਲਿਸ ਲੱਗੀ ਤਾਂ ਉਹ ਹਰਿਆਣਾ ਚਲਾ ਗਿਆ। ਖਬਰਾਂ ਆਈਆਂ ਕਿ ਉਹ ਪੁਲਿਸ ਦੇ ਉੱਪਰ ਹਮਲਾ ਕਰਕੇ ਭੱਜ ਗਿਆ। ਉਸ ਤੋਂ ਬਾਅਦ ਹੁਣ ਤੱਕ ਆਮ ਆਦਮੀ ਪਾਰਟੀ ਦੇ ਇਸ MLA ਨੂੰ ਪੁਲਿਸ ਪੰਜਾਬ ਦੀ ਫੜ ਨਹੀਂ ਸਕੀ। ਕਿਉਂ ਨਹੀਂ ਫੜ ਸਕੀ? ਤੇ ਹੁਣ ਖਬਰ ਇਹ ਆ ਰਹੀ ਹੈ ਕਿ ਹਰਮੀਤ ਪਠਾਣ ਮਾਜਰਾ ਪੁਲਿਸ ਨੂੰ ਚਕਮਾ ਦੇ ਕੇ ਆਸਟ੍ਰੇਲੀਆ ਚਲਾ ਗਿਆ। ਤੇ ਇਹ ਕਾਫੀ ਚੈਨਲਾਂ ਤੇ ਜਦੋਂ ਖਬਰ ਆ ਰਹੀ ਹੈ ਤਾਂ ਨਾਲ ਇਹ ਪੁਸ਼ਟੀ ਆ ਰਹੀ ਹੈ ਕਿ ਉਹਨੇ ਆਸਟ੍ਰੇਲੀਆ ਦਾ ਇੱਕ ਚੈਨਲ ਹੈ ਪੇਂਡੂ ਆਸਟ੍ਰੇਲੀਆ, ਤੇ ਉਹਦੇ ਉੱਪਰ ਇੱਕ ਉੱਥੋਂ ਦਾ ਪ੍ਰਸਿੱਧ ਪੱਤਰਕਾਰ ਜਿਹੜਾ ਉੱਥੇ ਕਵਰੇਜ ਕਰਦਾ ਹੈ, ਉਹਨੇ ਉਹਦੀ ਉੱਥੇ ਇੰਟਰਵਿਊ ਕੀਤੀ ਹੈ। ਮੀਡੀਆ 'ਚ ਇਹ ਜਾਣਕਾਰੀ ਚੁਫੇਰੇ ਫੈਲ ਰਹੀ ਹੈ। ਤਾਂ ਹੁਣ ਸਵਾਲ ਵੱਡਾ ਹੈ ਕਿ ਜੇਕਰ ਹਰਮੀਤ ਸਿੰਘ ਪਠਾਣ ਮਾਜਰਾ ਵਿਦੇਸ਼ ਚਲਾ ਗਿਆ ਤਾਂ ਹੁਣ ਇੱਥੇ ਜਦੋਂ ਉਹਦਾ ਲੁੱਕ ਆਊਟ ਨੋਟਿਸ ਜਾਰੀ ਕੀਤਾ ਗਿਆ ਤਾਂ ਕੀ ਇਹ ਸੱਪ ਦੇ ਲੰਘਣ ਪਿੱਛੋਂ ਲੀਹ ਕੁੱਟਣ ਵਾਲੀ ਗੱਲ ਨਹੀਂ? ਹਰਮੀਤ ਪਠਾਣ ਮਾਜਰਾ ਦਾ ਲੁੱਕ ਆਊਟ ਨੋਟਿਸ ਜਾਰੀ ਕੀਤਾ ਗਿਆ। ਲੁੱਕ ਆਊਟ ਨੋਟਿਸ ਕੀ ਹੁੰਦਾ? ਵੀ ਭਾਈ ਉਹ ਹਵਾਈ ਅੱਡਿਆਂ ਤੋਂ ਕਿਤੇ ਲੰਘ ਨਾ ਜਾਵੇ ਆਹ ਬੰਦਾ, ਜੇ ਇਹ ਬੰਦਾ ਕਿਸੇ ਹਵਾਈ ਅੱਡੇ ਤੇ ਆਏ ਤਾਂ ਇਹਨੂੰ ਫੜ ਲਿਆ ਜਾਵੇ। ਪਰ ਜਦੋਂ ਹੁਣ ਇਹ ਖਬਰ ਫੈਲ ਰਹੀ ਹੈ ਚੁਫੇਰੇ ਕਿ ਹਰਮੀਤ ਪਠਾਣ ਮਾਜਰਾ ਤਾਂ ਵੇ ਮੈਂ ਕਰਕੇ ਫਲਾਈ ਤੇ ਉੱਡ ਗਿਆ, ਤੇ ਫਿਰ ਹੁਣ ਕੀ ਮੰਨਿਆ ਜਾਵੇ ਬਈ ਲੁੱਕ ਆਊਟ ਨੋਟਿਸ ਜਿਹੜਾ ਫਿਰ ਕੀ ਉਹ ਡਰਾਮਾ ਵਿਖਾਵਾ? ਇਹ ਵੀ ਆ ਰਿਹਾ ਕਿ ਹਰਮੀਤ ਪਠਾਣ ਮਾਜਰਾ ਕਈ ਦਿਨਾਂ ਦਾ ਆਸਟ੍ਰੇਲੀਆ ਨਿਕਲ ਗਿਆ ਤੇ ਉਸ ਤੋਂ ਬਾਅਦ ਆ ਜਿਹੜਾ ਫਿਰ ਨੋਟਿਸ ਜਾਰੀ ਕੀਤਾ ਜਾ ਰਿਹਾ, ਕੀ ਇਹ ਬਿਨਾਂ ਗੱਲੋਂ ਇੱਕ ਵਿਖਾਵੇਬਾਜ਼ੀ ਕੀਤੀ ਜਾ ਰਹੀ ਹੈ? ਹੁਣ ਸਵਾਲ ਇਹ ਆ ਪਹਿਲਾਂ ਤਾਂ ਕਿ ਹਰਮੀਤ ਪਠਾਣ ਮਾਜਰਾ ਵਿਦੇਸ਼ ਜੇ ਗਿਆ ਤਾਂ ਉਹ ਚਲਾ ਕਿਵੇਂ ਗਿਆ?
ਕੀ ਜਿਵੇਂ ਖਬਰਾਂ 'ਚ ਆ ਰਿਹਾ, ਕੁਝ ਚੈਨਲ ਕਹਿ ਰਹੇ ਨੇ ਕਿ ਉਹ ਨੇਪਾਲ ਦੇ ਰਾਹੀਂ ਚਲਾ ਗਿਆ, ਨੇਪਾਲ ਤੋਂ ਅੱਗੋਂ ਫਲਾਈਟ ਲੈ ਕੇ ਚਲਾ ਗਿਆ ਹੋਣਾ। ਪਰ ਸਵਾਲ ਇਹ ਆ, ਕਿੱਧਰ ਦੀ ਵੀ ਗਿਆ ਹੋਵੇ, ਨੇਪਾਲ, ਭਾਰਤ ਤੋਂ ਨੇਪਾਲ ਜਾਣ ਦੇ ਅੱਗੇ ਵੀ ਤਾਂ ਰੋਕਾਂ ਨੇ, ਕੋਈ ਬਾਰਡਰ ਖੁੱਲੇ ਤਾਂ ਨਹੀਂ ਹੋਏ। ਉੱਥੇ ਵੀ ਜਾਣ ਲਈ ਮਤਲਬ ਪੁੱਛਗਿੱਛ ਤਾਂ ਹੁੰਦੀ ਹੈ, ਪਤਾ ਤਾਂ ਹੁੰਦਾ। ਆਖਰ ਕਿਹਦੀ ਮਰਜ਼ੀ ਸੀ, ਕਿਹਨੇ ਜਾਣ ਦਿੱਤਾ, ਕਿਵੇਂ ਚਲਾ ਗਿਆ? ਤੇ ਜੇ ਉਹ ਪੰਜਾਬ 'ਚ ਹੀ ਹੈ ਤਾਂ ਪੰਜਾਬ ਪੁਲਿਸ ਉਹਨੂੰ ਫੜ ਕਿਉਂ ਨਹੀਂ ਪਾ ਰਹੀ? ਆਪਣਾ ਹੀ ਇੱਕ MLA ਜਿਹੜਾ ਕਿ ਬੜਾ ਪਬਲਿਕ ਚਿਹਰਾ, ਜਿਹਨੂੰ ਮੇਰੇ ਖਿਆਲ ਨਾਲ ਸਾਰੀ ਪਬਲਿਕ ਜਾਣਦੀ ਆ, ਜਿਹਦੇ ਜਿਹੜਾ MLA ਇੱਕ ਪੰਜਾਬ ਦੇ ਹਲਕੇ ਦਾ ਔਰ ਪਲੱਸ MLA ਤੋਂ ਵੀ ਗਾਂਹ, ਉਹਦੇ ਬਾਰੇ ਜਿੰਨੀਆਂ ਖਬਰਾਂ ਆਈਆਂ ਉਹ ਮੇਰੇ ਖਿਆਲ ਨਾਲ ਹਰ ਇੱਕ ਨੇ ਉਹ ਚਿਹਰਾ ਪਛਾਣ ਲਿਆ ਹੋਣਾ, ਹਰ ਇੱਕ ਚੈਨਲ ਤੇ ਉਹਦੀਆਂ ਫੋਟੋਆਂ ਚੱਲੀਆਂ। ਫਿਰ ਭਗਵੰਤ ਮਾਨ ਸਾਹਿਬ ਦਾ ਉਹ ਰਿਸ਼ਤੇਦਾਰ ਦੱਸਿਆ ਜਾਂਦਾ ਸਹੁਰਿਆਂ ਵਾਲੀ ਸਾਈਡ ਤੋਂ। ਇਹ ਸਾਰਾ ਕੁਝ ਜਿਹੜਾ ਇਹ ਕੀ ਬਿਆਨ ਕਰਦਾ? ਦੇਖੋ, ਆਪਾਂ ਨੂੰ ਜੇ ਕੋਈ ਮੈਨੂੰ ਪੁੱਛੇ ਵੀ ਭਾਈ ਤੂੰ ਕੁਝ ਬੋਲ, ਕਹਿੰਦੇ ਆ ਈਸਬ ਗੋਲ ਤੇ ਕੁਝ ਨਾ ਫੋਲ ਤੇ ਕੁਝ ਨਾ ਬੋਲ। ਮੈਂ ਹੁਣ ਕੀ ਬੋਲਾਂ ਯਾਰ, ਤੁਸੀਂ ਦੱਸ ਦਿਓ ਵੀ ਜੇ ਕੋਈ ਹੋਰ ਬੰਦਾ ਪੁਲਿਸ ਨੇ, ਮੰਨ ਲਓ ਤੂੰ ਮੈਂ ਹੁੰਦੇ ਤੇ ਆਪਾਂ ਨੂੰ ਫੜਨਾ ਹੁੰਦਾ ਤੇ ਪੰਜਾਬ ਪੁਲਿਸ ਚਾਹੁੰਦੀ ਤੇ ਹੁਣ ਤੱਕ ਆਪਾਂ ਬਚੇ ਰਹਿੰਦੇ ਨਾ, ਫੜੇ ਜਾਣੇ ਸੀ। ਫਿਰ ਕੀ ਹਰਮੀਤ ਪਠਾਣ ਮਾਜਰਾ ਇੰਨਾ ਹੀ ਤੇਜ਼ ਤਰਾਰ ਸੀ ਵੀ ਉਹ ਆਪਣੇ ਤੌਰ ਤੇ ਹੀ ਭੱਜ ਗਿਆ ਪੁਲਿਸ ਦੀ ਗ੍ਰਿਫਤ ਚੋਂ, ਤੇ ਫਿਰ ਆਸਟ੍ਰੇਲੀਆ ਵੀ ਜਾਣ ਦੀਆਂ ਖਬਰਾਂ ਆ ਰਹੀਆਂ ਨੇ। ਦੇਖੋ, ਗੱਲ ਸਿੱਧੀ ਆ, ਬਹੁਤ ਸਾਰੇ ਚੈਨਲਾਂ ਤੇ ਕਈ ਥਿੰਕਰ ਉਦੋਂ ਬੋਲੇ, ਸੋਸ਼ਲ ਮੀਡੀਆ ਤੇ ਲੋਕਾਂ ਨੇ ਪੋਸਟਾਂ ਪਾਈਆਂ ਜਦੋਂ ਉਹਦੇ ਮਗਰ ਪੁਲਿਸ ਗਈ, ਜਦੋਂ ਉਹ ਪੁਲਿਸ ਤੋਂ ਭੱਜ ਗਿਆ, ਉਦੋਂ ਇਹ ਪੋਸਟਾਂ ਪਾਈਆਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਵੀ ਭੱਜਿਆ ਨਹੀਂ, ਭਜਾਇਆ ਗਿਆ ਹੈ। ਤੇ ਅੱਜ ਜਦੋਂ ਉਹ ਵਿਦੇਸ਼ ਚਲਾ ਗਿਆ ਹੈ ਤਾਂ ਫਿਰ ਕਾਫੀ ਲੋਕ ਇਹ ਗੱਲ ਬੋਲਦੇ ਨਜ਼ਰ ਆ ਰਹੇ ਨੇ। ਜਦੋਂ ਖਬਰਾਂ ਆ ਰਹੀਆਂ, ਥੱਲੇ ਕਮੈਂਟ ਪੜ੍ਹ ਕੇ ਵੇਖੋ, ਉਹ ਚੈਨਲਾਂ ਦੇ ਥੱਲੇ ਲੋਕਾਂ ਦੇ ਲੋਕ ਸਪਸ਼ਟ ਬੋਲ ਰਹੇ ਨੇ, ਭੱਜਿਆ ਨਹੀਂ, ਭਜਾਇਆ ਗਿਆ। ਹੁਣ ਹਰਮੀਤ ਪਠਾਣ ਮਾਜਰਾ ਤੇ ਭਾਵੇਂ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਹੋਰ MLA ਜਿਨ੍ਹਾਂ ਦੇ ਉੱਪਰ ਗੰਭੀਰ ਦੋਸ਼ ਲੱਗੇ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਪਿਛਲੇ ਦਿਨੀ ਜਿਹੜਾ ਜਿਹਨੂੰ ਅਦਾਲਤ ਨੇ ਸਜ਼ਾ ਕਰਤੀ ਹੈ ਚਾਰ ਸਾਲ ਦੀ, ਉਹ ਜ਼ਰੂਰ ਸ਼ਿਕੰਜੇ 'ਚ ਆ ਸਕਦਾ ਹੈ। ਉਹ ਵੀ ਹਾਈ ਕੋਰਟ 'ਚ ਜਾ ਰਿਹਾ ਵੀ ਮੇਰੀ ਸਜ਼ਾ ਰੱਦ ਕੀਤੀ ਜਾਵੇ ਜੋ ਮੈਨੂੰ ਹੇਠਲੀ ਅਦਾਲਤ ਨੇ ਕੀਤੀ ਹੈ। ਪਰ ਬਾਕੀ ਕਿੰਨੇ ਸਾਰੇ MLA ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦੇ ਉੱਪਰ ਗੰਭੀਰ ਦੋਸ਼ ਲੱਗੇ, ਪਰ ਕੋਈ ਜਾਂਚ, ਕੋਈ ਪੜਤਾਲ ਕਰਵਾਈ ਨਹੀਂ ਗਈ।
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਈ ਮਾਮਲਿਆਂ ਦੇ ਵਿੱਚ ਇਹ ਕਿਹਾ ਸੀ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ, ਪਰ ਉਹ ਹੋਇਆ ਨਹੀਂ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਰਹੇ ਆ ਵਿਜੇ ਸਿੰਗਲਾ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ ਹਰਾ ਕੇ ਚੋਣ ਜਿੱਤੀ ਸੀ, ਉਹਦੇ ਉੱਪਰ ਬਹੁਤ ਵੱਡਾ ਇਲਜ਼ਾਮ ਦੋਸ਼ ਲੱਗਿਆ ਸੀ ਵੀ ਉਹ ਰਿਸ਼ਵਤ ਲੈਣ ਲੱਗ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਕਿਹਾ ਸੀ ਕਿ ਮੇਰੇ ਕੋਲ ਸਬੂਤ ਪਹੁੰਚੇ ਨੇ, ਮੇਰੇ ਕੋਲ ਵੀਡੀਓ ਆਈਆਂ ਨੇ ਤੇ ਮੈਂ ਕਾਰਵਾਈ ਕਰਾਂਗਾ। ਕੇਜਰੀਵਾਲ ਨੇ ਵੀ ਕਿਹਾ ਸੀ ਵੀ ਅਸੀਂ ਤਾਂ ਭ੍ਰਿਸ਼ਟਾਚਾਰ ਤੇ ਵੇਖ ਲਓ ਤੁਸੀਂ। ਉਸ ਤੋਂ ਬਾਅਦ ਉਸ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਤੇ ਮੌਜੂਦਾ MLA ਨੂੰ ਪੁਲਿਸ ਨੇ ਕਲੀਨ ਚਿੱਟ ਦੇ ਦਿੱਤੀ ਅਦਾਲਤ 'ਚ ਵੀ ਉਹਦੇ ਖਿਲਾਫ ਕੁਝ ਨਹੀਂ ਮਿਲਿਆ ਜੀ, ਦੋਸ਼ ਝੂਠੇ ਸਨ। ਹੁਣ ਮੁੱਖ ਮੰਤਰੀ ਸੂਬੇ ਦਾ ਜਿਹਦੇ ਖਿਲਾਫ ਇਹ ਬੋਲਿਆ ਹੋਵੇ ਵੀ ਮੇਰੇ ਕੋਲ ਇਹਦੇ ਪਹੁੰਚੀ ਹੈ, ਸਬੂਤ ਪਹੁੰਚੇ ਨੇ ਤੇ ਤਾਂ ਕਰਕੇ ਮੈਂ, ਮੁੱਖ ਮੰਤਰੀ ਸਾਹਿਬ ਦੀ ਇੱਥੋਂ ਤੱਕ ਗੱਲ ਆਈ ਸੀ ਵੀ ਉਹਨਾਂ ਨੇ ਕਿਹਾ ਮੇਰੇ ਕੋਲ ਮੰਨਿਆ, ਤਾਂ ਫਿਰ ਮੁੱਖ ਮੰਤਰੀ ਨੂੰ ਬਤੌਰ ਗਵਾਹ ਪੁਲਿਸ ਨੇ ਕਿਉਂ ਨਾ ਰੱਖਿਆ, ਕਿਉਂ ਨਾ ਪੇਸ਼ ਕੀਤਾ? ਮੁੱਖ ਮੰਤਰੀ ਸਾਹਿਬ ਨੇ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਖੁਦ ਗਵਾਹੀ ਕਿਉਂ ਨਾ ਦਿੱਤੀ? ਤੇ ਉਹ ਜਿਹੜੀਆਂ ਵੀਡੀਓ ਦੀ ਗੱਲ ਹੋ ਰਹੀ ਸੀ, ਜਿਨ੍ਹਾਂ ਨੂੰ ਵੇਖ ਕੇ ਭਗਵੰਤ ਮਾਨ ਸਾਹਿਬ ਨੇ ਉਹਨੂੰ ਸਸਪੈਂਡ ਕੀਤਾ ਸੀ, ਉਹ ਅਦਾਲਤ ਤੱਕ ਕਿਉਂ ਨਾ ਭੇਜੀਆਂ ਗਈਆਂ, ਪੁਲਿਸ ਕੋਲ ਕਿਉਂ ਨਾ ਭੇਜੀਆਂ ਗਈਆਂ? ਕਲੀਨ ਚਿੱਟ ਕਾਹਦੇ ਲਈ? ਉਸ ਮਾਮਲੇ ਦੇ ਵਿੱਚ ਤਾਂ ਇਹ ਵੀ ਗੱਲ ਆਈ ਸੀ ਕਿ ਉਹ ਜਿਹੜੀਆਂ ਰਿਕਾਰਡਿੰਗ ਉਹਦੀਆਂ ਸੀਗੀਆਂ ਕਥਿਤ, ਉਹਨਾਂ ਨੂੰ ਚੈੱਕ ਕਰਾਉਣ ਦੇ ਲਈ ਜਿਹੜੀ ਐਫ ਐਸ ਐਲ ਆ, ਫੋਰੈਂਸਿਕ ਲੈਬ ਆ, ਉਹਦੇ ਵਿੱਚ ਜਦ ਭੇਜਿਆ ਗਿਆ ਤਾਂ ਉੱਥੇ ਜਿਹੜੀ ਇੱਕ ਲੇਡੀ ਡਾਇਰੈਕਟਰ ਸੀ, ਉਹਨੇ ਜਿਹੜਾ ਮੁੱਖ ਡਾਇਰੈਕਟਰ ਹੈ ਉਹਦੇ ਉੱਪਰ ਕੇਸ ਕੀਤਾ ਵੀ ਉਹਨੇ ਮੈਨੂੰ ਉਹ ਰਿਪੋਰਟ ਦੇ ਉੱਪਰ ਕਈ ਤਰ੍ਹਾਂ ਮਤਲਬ ਗੜਬੜ ਕਰਨ ਦੇ ਲਈ ਕੋਸ਼ਿਸ਼ਾਂ ਹੋਈਆਂ ਤੇ ਮੇਰੇ ਨਾਲ ਬਦਤਮੀਜ਼ੀ ਕੀਤੀ। ਉਹ ਕੇਸ ਚੱਲ ਰਿਹਾ, ਪਰ ਸਵਾਲ ਇਹ ਹੈ ਕਿ ਅੱਜ ਜਦੋਂ ਹਰਮੀਤ ਪਠਾਣ ਮਾਜਰਾ ਚਲੇ ਗਏ ਆ, ਨਿਕਲ ਗਏ ਆ, ਤਾਂ ਹੁਣ ਭਗਵੰਤ ਮਾਨ ਸਾਹਿਬ, ਉਹਨਾਂ ਦੀ ਸਰਕਾਰ ਤੇ ਪੁਲਿਸ ਇਹਦੇ ਉੱਪਰ ਕੀ ਬੋਲੇਗੀ, ਕੀ ਜਵਾਬ ਦੇਵੇਗੀ, ਇਹ ਸਾਰਾ ਕੁਝ ਪੰਜਾਬ ਵੇਖਣਾ ਚਾਹੁੰਦਾ ਹੈ। ਦੂਜੇ ਪਾਸੇ ਵੱਡੀ ਖਬਰ ਆ ਰਹੀ ਹੈ ਕਿ ਜਿਹੜਾ ਡੀਆਈਜੀ ਭੁੱਲਰ ਤੇ ਕ੍ਰਿਸ਼ਨੂ ਦੀ ਗ੍ਰਿਫਤਾਰੀ ਹੋਈ ਹੈ, ਉਹਦੇ ਨਾਲ ਜੁੜ ਕੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੀ ਰਡਾਰ ਦੇ ਉੱਪਰ ਪੰਜਾਬ ਦੇ ਪੰਜਾਹ ਦੇ ਕਰੀਬ ਅਫਸਰ ਜਿਹੜੇ ਆ ਉਹ ਦੱਸੇ ਜਾ ਰਹੇ ਔਰ ਕਿਹਾ ਜਾ ਰਿਹਾ ਕਿਹਾ ਜਾ ਰਿਹਾ ਕਿ ਆ ਕ੍ਰਿਸ਼ਨੂ ਤੇ ਡੀਆਈਜੀ ਕੋਲੋਂ ਕੁਝ ਇਸ ਤਰ੍ਹਾਂ ਦੇ ਸਬੂਤ ਮਿਲੇ। ਕੱਲ੍ਹ ਜਿਹੜੇ ਬੀਜੇਪੀ ਦੇ, ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੈ, ਉਹਨਾਂ ਨੇ ਤਾਂ ਇਹ ਕਹਿ ਦਿੱਤਾ ਵੀ ਡਾਇਰੀ ਮਿਲੀ ਇੱਕ, ਉਹਦੇ ਵਿੱਚੋਂ ਕਈ ਅਫਸਰਾਂ ਦੇ ਨਾਮ ਮਿਲ ਰਹੇ ਨੇ, ਬੜਾ ਕੁਝ ਹੋਰ ਖੁਲਾਸੇ ਹੋਣਗੇ। ਤਾਂ ਉਹ ਖਬਰ ਵੀ ਜਿਹੜੀ ਆ, ਉਹ ਪੰਜਾਬ ਸਰਕਾਰ ਦੇ ਲਈ ਇੱਕ ਵੱਡੀ ਸਿਰਦਰਦੀ ਬਣ ਸਕਦੀ ਹੈ, ਜੇ ਆਉਣ ਵਾਲੇ ਟਾਈਮ ਦੇ ਵਿੱਚ ਸੱਚੀ ਮੁੱਚੀ ਜਿਹੜਾ ਕਿ ਕ੍ਰਿਸ਼ਨੂ ਦੱਸਿਆ ਜਾ ਰਿਹਾ ਕਿ ਉਹ ਹੋਰ ਵੀ ਅਫਸਰਾਂ ਦੇ ਸੰਪਰਕ 'ਚ ਸੀ ਤੇ ਜਿਹੜਾ ਕੰਮ ਉਹ ਡੀਆਈਜੀ ਲਈ ਕਰਦਾ ਸੀ, ਉਹ ਕੰਮ ਉਹ ਹੋਰ ਵੀ ਕਈ ਅਫਸਰਾਂ ਲਈ ਕਰਦਾ ਸੀ, ਤਾਂ ਜੇ ਇਹ ਗੱਲ ਸਾਬਤ ਹੋ ਗਈ ਤਾਂ ਫਿਰ ਪੰਜਾਬ ਸਰਕਾਰ ਕੀ ਮੂੰਹ ਦਿਖਾਏਗੀ? ਫਿਰ ਭਗਵੰਤ ਮਾਨ ਸਰਕਾਰ ਕਿਵੇਂ ਕਹਿਣਗੇ ਕਿ ਭ੍ਰਿਸ਼ਟਾਚਾਰ ਮੁਕਤ ਰਾਜ ਕਰ ਰਹੇ ਹਾਂ, ਜੇਕਰ ਸੀਬੀਆਈ ਨੇ ਹੋਰ ਕੋਈ ਪੰਜ ਸੱਤ ਦਸ ਪੰਜਾਬ ਦੇ ਵਿੱਚ ਵੱਡੇ ਅਫਸਰਾਂ ਨੂੰ ਹੱਥ ਪਾ ਲਿਆ, ਜਿਹਦੀ ਕਿ ਸੰਭਾਵਨਾ ਬਣ ਸਕਦੀ ਹੈ, ਤਾਂ ਫਿਰ ਕੀ ਹੋਏਗਾ? ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।